ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਨਾ ਹੌਸਲਾ ਮਿਲਦਾ ਅਗਲੀ ਵੀਡੀਓ ਬਣਾਉਣ ਦਾ। ਤੇ ਇਹ ਹੈਗਾ ਸਵੇਰ ਦਾ ਟਾਈਮ, ਸਵੇਰ ਦਾ ਇਹ ਪੌਣੇ ਛੇ ਦਾ ਟਾਈਮ ਹੈਗਾ। ਇਹ ਮੈਂ ਸੰਭਰ ਰਹੀ ਸੀਗੀ, ਇੱਥੋਂ ਝਾੜੂ ਲਾ ਰਹੀ ਸੀਗੀ ਵਿਹੜੇ 'ਚ। ਤੇ ਮੱਝਾਂ ਥੱਲੋਂ ਆਪਾਂ ਸਾਰਾ ਸੰਭਰਤਾ ਸੀਗਾ, ਗੋਹਾ ਸਿੱਟ ਕੇ, ਦੋ ਬੱਠਲ ਗੋਹੇ ਦੇ ਹੁੰਦੇ ਆਪਣੇ, ਸੁੱਟ ਕੇ ਉਸ ਤੋਂ ਬਾਅਦ ਆਪਾਂ ਮੱਝਾਂ ਹੇਠੋਂ ਵੀ ਸੰਭਰ ਦਿੰਦੇ ਹੁੰਦੇ ਹੈਗੇ। ਤੇ ਇਸ ਤੋਂ ਬਾਅਦ ਫਿਰ ਇੱਧਰੋਂ ਨਾ ਆਪਾਂ ਪੌੜੀ ਤੋਂ ਪੌੜੀਆਂ ਤੋਂ ਉਰਾਂ ਉਰਾਂ ਸਾਰਾ ਵੱਡੇ ਮਾਂਜੇ ਨਾਲ ਸੰਭਰ ਦਿੰਦੇ ਹੁੰਦੇ ਹਾਂ। ਉਸ ਤੋਂ ਅੱਗੇ ਫਿਰ ਆਪਣਾ ਝਾੜੂ ਨਾਲ ਅੱਗੇ ਤੋਂ ਹੰਬਰ ਹਰਮਨ ਨੇ ਸੰਭਰਨਾ ਹੁੰਦਾ ਗਾ। ਚਲੋ ਇੱਧਰ ਆਪਣੇ ਹੱਥ ਪੈਰ ਪੂਰ ਜੇ ਲੱਗੇ ਹੁੰਦੇ ਆ ਹੈ ਨਾ ਗੋਹੇ ਵਾਲੇ, ਮਾਂਜੇ ਨਾਲ ਇੱਕ ਵਾਰੀ ਸੰਭਰ ਦਿੰਦੀ ਮੈਂ। ਦੁਬਾਰਾ ਫਿਰ ਹਰਮਨ ਜਦੋਂ ਝਾੜੂ ਲਾ ਕੇ ਲਿਆਉਂਦੀ ਆ, ਦੁਬਾਰਾ ਫਿਰ ਉੱਧਰ ਸਾਰੀ ਲਾ ਦਿੰਦੀ ਹੈਗੀ ਝਾੜੂ। ਅਤੇ ਦਰਵਾਜ਼ੇ ਦਾ ਥਾਂ ਥੋੜ੍ਹਾ ਜਿਹਾ ਆਪਣੇ ਕੱਚਾ ਗਾ, ਇੱਥੋਂ ਸਾਰਾ ਸੰਭਰ ਲਿਆ ਸੀਗਾ ਆਪਾਂ। ਇੱਥੇ ਰਾਤ ਨੂੰ ਪਸ਼ੂਆਂ ਨੂੰ ਧੂਈ ਪਾਈ ਹੁੰਦੀ ਹੈਗੀ ਮੱਛਰ ਤੋਂ, ਅਤੇ ਉਹ ਮੈਂ ਸਾਰੀ ਸਵਾਹ ਇੱਕ ਵਾਰੀ ਚੱਕ ਕੇ ਸਿੱਟ ਆਈ ਸੀਗੀ। ਫਿਰ ਦੁਬਾਰਾ ਨਿਸ਼ਾਨੀ ਜਿਹੀ ਢੇਰੀ ਦੀ ਹੈ ਨਾ ਭੈੜੀ ਲੱਗਦੀ ਹੁੰਦੀ ਹੈਗੀ, ਫਿਰ ਸਾਰਾ ਦੁਬਾਰਾ ਸੰਭਰ ਦਿੰਦੀ ਹੁੰਦੀ ਹਾਂ ਮੈਂ। ਜਿਹੜਾ ਦੁਬਾਰਾ ਕੂੜਾ ਹੁੰਦਾ ਸੰਭਰ ਕੇ ਬੱਠਲ 'ਚ ਪਾ ਕੇ ਉਸਦੇ ਉੱਪਰ ਆਪਾਂ ਫਿਰ ਗੋਹਾ ਪਾ ਲੈਂਦੇ ਹੁੰਦੇ ਹਾਂ ਜਦੋਂ ਆਪਾਂ ਮੱਝਾਂ ਨਵਾਉਣੀਆਂ ਹੁੰਦੀਆਂ ਨੇ ਸਾਰਾ। ਇਸ ਤੋਂ ਬਾਅਦ ਆਪਾਂ ਗਲੀ ਵੀ ਸੰਭਰਿਆ ਸੀਗੀ ਆਪਣਾ ਬਾਹਰ, ਮੇਨ ਗੇਟ ਵੀ ਜ਼ਰੂਰ ਸੰਭਰਦੀ ਹੈਗੀ, ਸੰਭਰਨਾ ਵੀ ਚਾਹੀਦਾ ਗਾ ਹਰ ਰੋਜ਼, ਚੰਗਾ ਹੁੰਦਾ ਗਾ ਆਪਦਾ ਮੇਨ ਬਾਹਰ ਜ਼ਰੂਰ ਸੰਭਰਨਾ ਚਾਹੀਦਾ ਗਾ ਆਪਾਂ ਨੂੰ। ਸਵੇਰੇ ਸਵੇਰੇ ਬਸ ਝਾੜੂ ਦਾ ਕੰਮ ਬਹੁਤ ਹੋ ਜਾਂਦਾ ਗਾ। ਅਤੇ ਇਸ ਤੋਂ ਬਾਅਦ ਆ ਗਈ ਸੀਗੀ ਜੀ ਟੂਟੀ, ਮੈਂ ਲੱਗੀ ਸੀਗੀ ਮੱਝਾਂ ਨਵਾਉਣ। ਮੱਛਰ ਮੁੱਛਰ ਲੜਿਆ ਹੁੰਦਾ ਹੈ ਨਾ ਰਾਤ ਨੂੰ ਮੱਝਾਂ ਦੇ, ਵੈਸੇ ਤਾਂ ਅਸੀਂ ਧੂੰਈ ਨਹੀਂ ਬੁੱਝਣ ਦਿੰਦੇ ਹੈਗੇ, ਅਤੇ ਐਤਕੀ ਮੱਛਰਦਾਨੀ ਅਸੀਂ ਲਗਾਈ ਨਹੀਂ ਹੈਗੀ, ਇਸ ਕਰਕੇ ਵੀ ਆਪਣੀ ਮੱਝ ਸੂਣ ਵਾਲੀ ਸੀ। ਬਸ ਜਦੋਂ ਲਾਉਂਦੇ ਸੀਗੇ ਥੋੜ੍ਹੇ ਦਿਨ ਰਹਿੰਦੇ ਸੀ ਮੱਝ ਦੇ, ਫਿਰ ਮੈਂ ਕਹਿ ਤਾ ਵੀ ਫਿਰ ਤੰਗ ਜਿਹੇ ਹੋਵਾਂਗੇ ਨਾ, ਵੀ ਕਟਰੂ ਵਿੱਚ ਲੋਟ ਨਹੀਂ ਆਇਆ ਕਰਨਾ।
ਰਾਤ ਨੂੰ ਨਾ ਆਪਾਂ ਇੱਧਰ ਦਰਵਾਜ਼ੇ ਕੰਨੀ ਬਦਲਦੇ ਹੁੰਦੇ ਹਾਂ ਕੱਟੇ ਨੂੰ, ਫਿਰ ਮੱਝ ਤੜਾਈ ਜਾਇਆ ਕਰਦੀ, ਮੱਛਰਦਾਨੀ ਪਾੜ ਦਿੰਦੀ ਐਵੇਂ ਖੁੱਲ੍ਹ ਕੇ। ਆਪਾਂ ਇਸ ਇਸ ਵਾਰ ਲਾਈ ਨਹੀਂ ਹੈਗੀ ਮੱਛਰਦਾਨੀ। ਉਹ ਆਪਣੇ ਉੱਪਰ ਗੱਟੇ ਟੰਗੇ ਪਏ ਹੈਗੇ, ਗੱਟਾ ਜਾਂ ਇੱਕ ਦੇ ਵਿੱਚ ਤਾਂ ਪਤਾ ਨਹੀਂ ਮੇਰੇ ਕੁਛ ਯਾਦ ਨਹੀਂ ਕੀ ਹੈਗਾ, ਸ਼ਾਇਦ ਮੱਝਾਂ ਨੂੰ ਜਿਹੜੀ ਆਪਾਂ ਸਰਦੀਆਂ ਚ ਲਾਉਂਦੇ ਹਾਂ ਉਹ ਪੱਲੀ ਹੈਗੀ ਵੱਡੀ, ਇੱਕ 'ਚ ਆਪਣੇ ਮੱਛਰਦਾਨੀ ਪਾ ਕੇ ਟੰਗੀ ਹੁੰਦੀ ਹੈ। ਇਸ ਤਰ੍ਹਾਂ ਹੀ ਪਈ ਹੈਗੀ ਇਹ ਤੇ ਐਤਕੀ ਉਹ ਆਪਾਂ ਬਸ ਲਾਈ ਨਹੀਂ। ਅਤੇ ਮੈਨੂੰ ਤਾਂ ਬਸ ਕੋਈ ਲੱਗਦਾ ਨਹੀਂ ਹੈਗਾ ਫਰਕ ਜਿਹਾ। ਮੱਛਰ ਨਾ ਉਹਦੇ ਵਿੱਚ ਖੂੰਜਿਆਂ 'ਚ ਇਕੱਠਾ ਜਿਹਾ ਹੋ ਜਾਂਦਾ ਗਾ ਮੱਛਰਦਾਨੀ ਦੇ। ਫਿਰ ਵੀ ਧੂੰਆਂ ਅਸੀਂ ਪਿਛਲੇ ਸਾਲ ਦੋ ਸਾਲ ਲਾਈ ਹੈਗੀ ਪਹਿਲਾਂ, ਅਤੇ ਧੂੰਆਂ ਫਿਰ ਵੀ ਕਰਨਾ ਪੈਂਦਾ ਸੀਗਾ ਮੱਛਰਦਾਨੀ ਦੇ ਵਿੱਚ ਵੀ। ਬਸ ਐਂ ਵੀ ਚੱਲ ਇੱਕ ਵਾਰੀ ਕਰਕੇ ਸਰ ਜਾਂਦਾ ਸੀ। ਹੁਣ ਆਪਾਂ ਰਾਤ ਨੂੰ ਨਾ ਸਲਾਬੀ ਜਿਹੀ ਤੂੜੀ ਪਾ ਦਿੰਦੇ ਹੈਗੇ, ਆਪਣੇ ਕੋਲੇ ਗਿੱਲੀਆਂ ਜਿਹੀਆਂ ਬਾਹਰ ਪਾਥੀਆਂ ਨੇਗੀਆਂ ਬਾੜੇ 'ਚ ਸਲਾਬੀਆਂ ਜਿਹੀਆਂ, ਵੈਸੇ ਢਕੀਆਂ ਹੋਈਆਂ ਨੇ, ਮੀਂਹ ਜਿਹੇ ਪਏ ਹੋਏ ਉਹਨਾਂ ਉੱਪਰ ਸਲਾਬੀਆਂ ਜਿਹੀਆਂ ਨੇ, ਉਹ ਰੱਖ ਦਿੰਦੇ ਹੁੰਦੇ ਆਪਾਂ ਧੂੰਈਂ 'ਤੇ। ਉਹ ਵਧੀਆ ਸਾਰੀ ਰਾਤ ਧੂੰਆਂ ਧੁਖੀ ਜਾਂਦਾ ਗਾ। ਜਦੋਂ ਆਪਾਂ ਹੁਣ ਅੰਦਰ ਪੈਂਦੇ ਹੈਗੇ ਹੈ ਨਾ, ਪਸ਼ੂਆਂ ਦੀ ਬਿੜਕ ਤਾਂ ਲੈਂਦੇ ਹੀ ਆ ਰਾਤ ਨੂੰ ਦੋ ਤਿੰਨ ਵਾਰੀ ਉੱਠ ਕੇ। ਇੱਕ ਦੋ ਵਾਰੀ ਹਰਮਨ ਦੇ ਡੈਡੀ ਉੱਠ ਖੜ੍ਹਦਾ, ਇੱਕ ਦੋ ਵਾਰੀ ਮੈਂ, ਅਤੇ ਬਸ ਉਹਦੀ ਇੱਕ ਅੱਧੀ ਪਾਥੀ ਹੋਰ ਰੱਖ ਜਾਂਦੇ ਉੱਪਰ, ਅਤੇ ਬਿਲਕੁਲ ਮੱਛਰ ਨਹੀਂ ਲੜਦਾ ਹੈਗਾ ਪਸ਼ੂਆਂ ਦੇ। ਜਦੋਂ ਅਸੀਂ ਸਵੇਰੇ ਉੱਠਦੇ ਆਂਗੇ ਸਾਢੇ ਚਾਰ ਸਵਾ ਚਾਰ, ਉਦੋਂ ਬਸ ਥੋੜ੍ਹਾ ਜਿਹਾ ਵੀ ਬੁਝਿਆ ਜਿਹਾ ਪਿਆ ਹੁੰਦਾ ਗਾ ਅਤੇ ਥੋੜ੍ਹੀ ਥੋੜ੍ਹੀ ਅੱਗ ਫੇਰ ਵੀ ਪਈ ਹੁੰਦੀ ਹੈਗੀ ਗਿੱਲੀਆਂ ਪਾਥੀਆਂ ਕਰਕੇ। ਫਿਰ ਬਸ ਉਸ ਦੇ ਉੱਪਰ ਫੇਰ ਅਸੀਂ ਤੂੜੀ ਪਾ ਦਿੰਦੇ, ਫਿਰ ਅੱਗ ਵਧੀਆ ਭਖ ਜਾਂਦਾ ਗਾ ਧੂੰਆਂ, ਧਾਰ ਧੂਰ ਵਧੀਆ ਸੌਖੀ ਕੱਢੀ ਜਾਂਦੀ ਹੈਗੀ, ਜਿਵੇਂ ਮੱਛਰ ਨਹੀਂ ਲੜਦਾ ਹੈਗਾ ਆਪਣੇ ਪਸ਼ੂਆਂ ਦੇ। ਅਤੇ ਚਲੋ ਜਿਵੇਂ ਮੱਝਾਂ ਨਵ੍ਹਾਤੀਆਂ ਸੀਗੀਆਂ, ਅਤੇ ਹਰ ਰੋਜ਼ ਹੀ ਨਵ੍ਹਾਉਣੀਆਂ ਪੈਂਦੀਆਂ ਨੇ, ਫਿਰ ਇਹਨਾਂ ਨੂੰ ਇੱਕ ਵਾਰੀ ਆਰਾਮਦਾਰੀ ਜਿਹੀ ਆ ਜਾਂਦੀ ਹੈ ਨਾ, ਗਰਮੀ ਹੁੰਦੀ ਹੈਗੀ। ਸਵੇਰੇ ਸਵੇਰੇ ਇੱਕ ਵਾਰੀ ਨਹਾ ਕੇ ਵਧੀਆ ਬੈਠ ਜਾਂਦੀਆਂ ਨੇਗੀਆਂ। ਜਿਹਨੇ ਪਾਣੀ ਹੁੰਦਾ ਪੀਣਾ ਹੁੰਦਾ ਪਾਣੀ ਪੀ ਲੈਂਦੀਆਂ ਨੇ। ਸਾਰਾ ਫਰਸ਼ ਵੀ ਆਪਾਂ ਇੱਥੋਂ ਧੋਤਾ ਸੀਗਾ। ਅਤੇ ਆਪਣਾ ਗੋਹਾ ਇਕੱਠਾ ਕਰਨ ਵਾਲਾ ਫੌੜਾ ਸਟੀਲ ਦਾ ਹੈਗਾ ਆਪਣੇ, ਇਹਨੂੰ ਨਾ ਜਦੋਂ ਧੋ ਦੇ ਨਾਲ ਦੀ ਨਾਲ ਉਹੇ ਜਿਹੇ ਦਾ ਉਹੋ ਜਿਹਾ ਹੋ ਜਾਂਦਾ ਇਹ। ਹਰ ਰੋਜ਼ ਹੀ ਧੋ ਦਿੰਦੇ ਹੁੰਦੇ ਇਹਨੂੰ ਅਸੀਂ, ਨਹੀਂ ਫਿਰ ਜਦੋਂ ਹੈ ਨਾ ਗੋਹਾ ਜਿਹਾ ਜੰਮ ਜੇ ਫਿਰ ਇਹ ਇਕੱਠਾ ਕਰਨੋਂ ਹਟ ਜਾਂਦਾ ਹੈਗਾ। ਬਸ ਇੱਧਰ ਆਪਣੇ ਵੱਡੀ ਮੱਝ ਵਾਲੇ ਪਾਸੇ ਨਾ ਥੋੜ੍ਹਾ ਜਿਹਾ ਆਪਣਾ ਫਰਸ਼ ਬੈਠ ਗਿਆ ਸੀਗਾ, ਇੱਧਰ ਪਾਣੀ ਜਿਹਾ ਰੁਕਦਾ ਹੈਗਾ, ਉੱਥੇ ਔਖਾ ਹੁੰਦਾ ਪਾਣੀ ਕੱਢਣਾ ਥੋੜ੍ਹਾ ਜਿਹਾ, ਨਹੀਂ ਇੱਧਰੋਂ ਤਾਂ ਆਪਣੇ ਬਹੁਤ ਵਧੀਆ ਢਾਲ ਬਣੀ ਹੋਈ ਹੈਗੀ। ਇਹਨੂੰ ਆਪਾਂ ਸੈੱਟ ਕਰਾਂਗੇ ਪੱਟ ਕੇ, ਦੁਬਾਰਾ ਮਿੱਟੀ ਪਾ ਕੇ ਥੋੜ੍ਹਾ ਜਿਹਾ ਦੁਬਾਰਾ ਲਾ ਦਿਆਂਗੇ ਆਪਾਂ।
ਚਲੋ ਜੀ, ਇੱਥੇ ਆਪਾਂ ਸਾਰਾ ਪਾਣੀ ਵੀ ਸੋਕਤਾ ਸੀਗਾ ਪਸ਼ੂਆਂ ਦੇ ਹੇਠੋਂ। ਬਹਿ ਗਈਆਂ ਸੀਗੀਆਂ ਆਰਾਮਦਾਰੀ ਨਾਲ ਮੱਝਾਂ। ਉੱਪਰ ਦੋ ਪੱਖੇ ਚੱਲਦੇ ਹੁੰਦੇ ਨੇਗੇ। ਨਹਾ ਕੇ ਸਾਰਾ ਦਿਨ ਆਰਾਮਦਾਰੀ ਕਰਦੀਆਂ ਨੇ ਵਧੀਆ।
ਲਓ ਜੀ, ਹੁਣ ਟਾਈਮ ਹੋ ਗਿਆ ਸਾਢੇ ਛੇ ਦਾ। ਹੁਣ ਟਾਈਮ ਲੱਗਿਆ ਕੱਪੜਿਆਂ ਦੀਆਂ ਤਹਿਆਂ ਲਾਉਣ ਦਾ। ਲਾ ਕੇ ਤਾਂ ਪਹਿਲਾਂ ਲੈ ਜਾਂਦੀ ਸੀਗੀ ਉੱਥੇ ਤੋਂ। ਕੁਛ ਚਾਰ ਕੁ ਕੱਲ੍ਹ ਵਾਲੇ ਕੱਪੜੇ ਸੀ, ਉਹਨਾਂ ਦੀਆਂ ਵੀ ਤਹਿਆਂ ਨਹੀਂ ਲੱਗੀਆਂ ਸੀਗੀਆਂ ਮੇਰੇ ਤੋਂ, ਉਹ ਵੀ ਅੰਦਰ ਹੀ ਰੱਖੇ ਪਏ ਸੀ। ਹੁਣ ਲਾਉਂਦੀ ਹਾਂ ਮੈਂ ਤਹਿਆਂ। ਬਸ ਇੱਕ ਕੰਮ ਕਰਦੇ ਆ ਕਿ ਛੱਡਦੇ ਆਂਗੇ, ਟਾਈਮ ਹੀ ਨਹੀਂ ਮਿਲਦਾ ਮਿਲਿਆ ਮੈਨੂੰ ਪਹਿਲਾਂ ਤਹਿਆਂ ਲਾਉਣ ਦਾ। ਮੰਜੇ ਤੇ ਵੀ ਕਦੋਂ ਦੇ ਰੱਖੇ ਪਏ ਨੇ ਅੰਦਰੋਂ ਲਿਆ ਕੇ ਵੀ ਦੁਬਾਰੇ ਤਹਿਆਂ ਲਾਉਂਗੀ, ਬਸ ਬੈਠਣਾ ਹੀ ਨਹੀਂ ਹੋਇਆ ਹੈਗਾ। ਸਾਢੇ ਛੇ ਦਾ ਟਾਈਮ ਹੋ ਗਿਆ, ਫਿਰ ਮੈਂ ਬਣਾਉਂਗੀ ਸਬਜ਼ੀ। ਬਸ ਆਹੀ ਸਾਰਾ ਦਿਨ ਕੰਮ ਧੰਦੇ ਚੱਲਦੇ ਰਹਿੰਦੇ ਨੇ ਹਨਾ, ਕੰਮਾਂ ਦਾ ਤਾਂ ਕੋਈ ਮੂੰਹ ਹੀ ਨਹੀਂ ਹੈਗਾ, ਕੋਈ ਲੜ ਨਹੀਂ ਆਉਂਦਾ ਕੰਮਾਂ ਦਾ। ਕਰ ਲੈਂਦੇ ਇੱਕ ਛੱਡ ਦਿੰਦੇ ਹਾਂ, ਬਹੁਤ ਕੰਮ ਧੰਦਾ। ਦੁਪਹਿਰੇ ਦੋ ਦੋ ਘੰਟੇ ਸ਼ਾਂਤੀ ਹੈ। ਲਓ ਜੀ, ਮੇਰੇ ਕੱਪੜੇ ਤਾਂ ਜ਼ਿਆਦਾ ਨੇਗੇ, ਤਹਿਆਂ ਮਾਰਦੇ ਆਪਾਂ ਨੂੰ ਲੱਗ ਜੂਗਾ ਟਾਈਮ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਬਾਹਲਾ ਲੰਬੀ ਵੀਡੀਓ ਵੀ ਫਿਰ ਭੈਣ ਭਰਾ ਵਾਚ ਨਹੀਂ ਕਰਦੇ ਹੈ ਨਾ, ਕੱਟ ਕੱਟ ਕੇ ਦੇਖਦੇ ਨੇ ਫਿਰ ਸਕਿੱਪ ਕਰਕੇ। ਤੇ ਬਸ ਇਹ ਮੈਂ ਹੁਣ ਲਾ ਦੂੰਗੀ ਤਹਿਆਂ, ਫਿਰ ਮੈਂ ਬਣਾਉਂਗੀ ਸਬਜ਼ੀ। ਮੈਂ ਕਿਹਾ ਵੀ ਵੀਡੀਓ the and ਨਹੀਂ ਹੋਇਆ ਆਪਾਂ ਤੋਂ, ਵੀ ਥੋੜ੍ਹੀ ਜਿਹੀ ਕਲਿੱਪ ਹੋਰ ਲੈ ਲਈਏ। ਚਲੋ ਛੋਟਾ ਸੀਗਾ ਵਲੋਗ ਤਾਂ ਕਰਕੇ ਹੁਣ ਚੱਲ ਆਪਾਂ ਤਹਿਆਂ ਮਾਰ ਲੈਂਦੇ ਹਾਂ, ਨਾਲੇ ਆਪਾਂ ਐਂਡ ਕਰ ਦਿੰਦੇ ਹਾਂ ਜੀ। ਤੇ ਆਪਣੇ ਵਲੋਗ ਨੂੰ ਫੁੱਲ ਵਾਚ ਕਰਿਆ ਕਰੋ ਜੀ, ਪਲੀਜ਼ ਵਲੋਗ ਨੂੰ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ ਜੀ। ਤੇ ਤੁਹਾਡੀ ਮਿਹਨਤ ਨਾਲ ਇੱਥੋਂ ਤੱਕ ਆਏ ਹਾਂ, ਮਦਦ ਨਾਲ, ਭੈਣਾਂ ਭਰਾਵਾਂ ਦੇ ਨਾਲ, ਅੱਗੇ ਵੀ ਜਾਵਾਂਗੇ ਤੁਹਾਡੀ ਮਦਦ ਨਾਲ ਹੀ। ਇਹ ਸੀਗਾ ਆਪਣਾ ਅੱਜ ਦਾ ਵਲੋਗ, ਬਸ ਘਰ ਦੇ ਕੰਮ ਧੰਦਿਆਂ ਦਾ। ਕੀ ਕਰੀਏ ਜੀ, ਕੋਈ ਅਲੱਗ ਵਲੋਗ ਨਹੀਂ ਹੁੰਦਾ ਹਨਾ ਬਣਾਉਣ ਨੂੰ, ਬਸ ਘਰ ਦੇ ਕੰਮ ਹੀ ਹੁੰਦੇ ਨੇ ਆਪਣੇ ਕੋਲ ਦਿਖਾਉਣ ਵਾਸਤੇ।
ਬਸ ਫਿਰ ਵੀਡੀਓ ਬਸ ਬਣਾ ਲਈ ਦੀ ਥੋੜ੍ਹੀ ਬਹੁਤੀ। ਕਦੇ ਕਦੇ ਮੈਂ ਬਣਾਉਂਦੀ ਵੀ ਨਹੀਂ, ਮੈਂ ਗੈਪ ਪਾ ਦਿੰਦੀ ਵੀਡੀਓ ਪਾਉਣ ਦਾ। ਬਸ ਐਂ ਹੁੰਦਾ ਗਾ ਵੀ ਫਿਰ ਹਰ ਰੋਜ਼ ਕੀ ਦਿਖਾਈਏ ਆਪਾਂ, ਹਨਾ, ਹਰ ਰੋਜ਼ ਵੀ ਭੈਣ ਭਰਾ ਵੀ ਬੋਰ ਹੋ ਜਾਂਦੇ ਨੇ ਘਰ ਦੇ ਕੰਮ ਦੇਖਣ ਤੋਂ, ਸਭ ਦੇ ਹੀ ਹੁੰਦੇ ਨੇ ਕੰਮ ਤਾਂ। ਚਲੋ ਜੀ, ਕਦੇ ਆਪਾਂ ਬਾਹਰ ਅੰਦਰ ਵੀ ਜਾਵਾਂਗੇ ਕਦੇ, ਹਨਾ, ਕਦੇ ਨਵਾਂ ਵੀ ਕੁਛ ਦਿਖਾਵਾਂਗੇ, ਕਦੇ ਕੋਈ ਰੈਸਪੀ ਬਣਾਈ ਤਾਂ ਉਹ ਵੀ ਦਿਖਾਵਾਂਗੇ ਆਪਾਂ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮਿਲਾਂਗੇ ਕਿਸੇ ਹੋਰ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਧੰਨਵਾਦ ਸਾਰੇ ਭੈਣ ਭਰਾਵਾਂ ਦਾ।